ਮੈਂ ਇਸ ਗੱਲ ਲਈ ਸਮੂਹ ਸ਼ਹਿਰ ਦੇ ਵਸਨੀਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੈ ਵਧਾਈਆਂ ਦਿੰਦਾ ਹੈ ਜੀ ਸਾਹਿਬ ਵੀ ਸਰਵਾਨ ਕਰਨ ਲਗੇ ਮંત્રી ਸਾਹਿਬ ਜੀ ਤੇ ਉਪੀ ਸਾਹਿਬ ਸਭ ਤੋਂ ਪਹਿਲਾਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗ੍ਰਾਜ ਤੋਂ ਧੰਨਵਾਦ ਅੱਜ ਤੁਸੀਂ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਇਕਤ੍ਰਿਤ ਹੋਏ ਹੋ ਅੱਜ ਜੋ ਖੰਨਾ ਦਾ ਜਿਹੜਾ ਬੱਸ ਸਟੈਂਡ ਹੈ ਖੰਨਾ ਦਾ ਬੱਸ ਸਟੈਂਡ ਉੱਥੇ ਬਾਬਾ ਜੱਸਾ ਸਿੰਘ ਜੀ ਰਾਮਗੜੀ ਆ ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਗਈ ਹੈ ਇਸ ਬੱਸ ਸਟੈਂਡ ਦਾ ਕੰਮ ਹੈ ਜਿਹੜਾ ਉਹ ਪੁਰਾਣੀਆਂ ਸਰਕਾਰਾਂ ਜਾਂਦੀਆਂ ਹੋਈਆਂ ਵਿਚ ਵਿਚਾਲੇ ਛੱਡ ਕੇ ਚਲੇ ਗਈਆਂ ਸੀ ਜਿਸ ਵਕਤ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨਮਾਈ ਦੇ ਵਿੱਚ ਬਣੀ ਹੈ। ਉਸੇ ਦਿਨ ਤੋਂ ਲੈ ਕੇ ਹੁਣ ਤੱਕ ਜਿੰਨੇ ਪ੍ਰਾਣੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਗਏ ਹੋਏ ਪ੍ਰੋਜੈਕਟ ਸੀ ਜਿਹੜਾ ਕਿ ਸਿਰਫ ਤੇ ਸਿਰਫ ਉਹਨਾਂ ਨੇ ਛਲਾ ਨਿਆਸ ਕਰਤਾ ਸੀ, ਨੀ ਪੱਥਰ ਧਰਤਾ ਸੀ, ਬਟ ਉਸ ਤੋਂ ਬਾਅਦ ਤੋਂ ਪੂਰੇ ਕਿਸੇ ਵੀ ਕਿਸਮ ਦੀ ਕੋਈ ਇੱਕ ਇੱਟ ਨਹੀਂ ਸੀ ਉਹਨਾਂ ਤੋਂ ਲੱਗੀ। ਇਹ ਕੰਮ ਜਿਹੜਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜੋ ਰਹਿਨਮਾਈ ਦੇ ਹੇਠ ਇਹ ਜਿਹੜਾ ਬੱਸ ਸਟੈਂਡ ਹੈ ਜਿਹੜਾ ਇਹ ਪਹਿਲਾਂ ਤਾਂ ਬੱਸ ਸਟੈਂਡ ਕੰਪਲੀਟ ਕੀਤਾ ਗਿਆ ਇਹ ਬਹੁਤ ਹੀ ਸ਼ਾਨਦਾਰ ਬਹੁਤ ਹੀ ਸੋਹਣਾ ਬੱਸ ਸਟੈਂਡ ਇਹ ਬੜਾ ਬਣਾ ਕੇ ਤਿਆਰ ਕੀਤਾ ਗਿਆ ਫਿਰ ਉਸ ਤੋਂ ਬਾਅਦ ਜੋ ਜਿਹੜੇ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਸਾਹਿਬ ਦੀ ਜਿਹੜੀ ਪ੍ਰਤਿਮਾ ਉਹ ਪੂਰੀ ਅੱਜ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਅੱਜ ਉਹਦੇ ਪ੍ਰਤਿਮਾ ਸਥਾਪਿਤ ਕੀਤੀ ਗਈ ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ ਮੈਂ ਇਸ ਗੱਲ ਦੀ ਸਮੂਹ ਸ਼ਹਿਰ ਵਾਸੀਆਂ ਨੂੰ ਖੰਨਾ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਬਹੁਤ ਵੱਡੀ ਦੇਣ ਬਾਬਾ ਜਸਾ ਸਿੰਘ ਰਾਮਗੜੀਆ ਜੀ ਦੀ ਸੀ ਕਿ ਜਿਸ ਵਕਤ ਜਿਸ ਵਕਤ ਪ੍ਰਾਣੇ ਸਮਿਆਂ ਦੇ ਵਿੱਚ ਜ਼ਾਲਮ ਰਾਜਿਆਂ ਦੇ ਖਿਲਾਫ ਪ੍ਰਾਣੇ ਰਾਜਿਆਂ ਦੇ ਖਿਲਾਫ ਜਦੋਂ ਸੰਘਰਸ਼ ਦਾ ਦੌਰ ਚੱਲ ਰਿਹਾ ਸੀ ਤਾਂ ਬਾਬਾ ਭਗੇਲ ਸਿੰਘ ਜੀ ਦੇ ਨਾਲ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਬਾਬਾ ਜੱਸਾ ਸਿੰਘ ਜੀ ਆਲੂ ਵਾਲੀਆ ਸਾਹਿਬ ਤਿੰਨੇ ਜਰਨੈਲਾ ਨੇ ਜਾ ਕੇ ਦਿੱਲੀ ਦੇ ਤਖਤ ਦੇ ਉੱਤੇ ਹੱਲਾ ਬੋਲ ਕੇ ਦਿੱਲੀ ਫਤਿਹ ਕੀਤੀ ਸੀ ਔਰ ਇਹਨਾਂ ਦੇ ਨਾਮ ਦੇ ਉੱਤੇ ਅੱਜ 30 ਹਜ਼ਾਰ ਸਿੰਘਾਂ ਦਾ ਜੋ ਜੱਥਾ ਗਿਆ ਸੀ ਉੱਥੇ 30 ਹਜ਼ਾਰੀ ਕੋਟ ਵੀ ਬਣੀ ਹੋਈ ਹੈ 30 ਹਜ਼ਾਰੀ ਦੇ ਨਾਂ ਤੇ ਸੋ ਉਸ ਤੇ ਉਸ ਮਹਾਨ ਜਰਨੈਲਾ ਨੂੰ ਜਿਨ੍ਹਾਂ ਨੇ ਸਿੱਖ ਮਸਲਾ ਚਲਾਈਆਂ ਭਾਵੇਂ ਜਦੋਂ ਉਸ ਸਮੇਂ ਦੇ ਵਿੱਚ ਪਾਵੇਂ ਜਿਹੜੀਆਂ ਮਿਸਲਾ ਸੀ ਉਹ ਆਪ ਕੋ ਆਪਣਾ ਜਣੀ ਕੇ ਕੰਮ ਦੇਖ ਰੀਆਂ ਸੀ ਘਰ ਪਰਿਵਾਰ ਦੇਖਦੀਆਂ ਸੀਗੀਆਂ ਪਰ ਜਦੋਂ ਕਦੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਸੀ ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਸੀ ਉਸ ਵਕਤ ਵੀ ਤਾਂ ਉਹ ਸਾਰੀਆਂ ਮਿਸਲਾ ਇਕ ਜੁੱਟ ਹੋ ਕੇ ਆਪਣੇ ਪੰਜਾਬ ਦੀ ਆਪਣੀ ਧਰਮ ਦੀ ਰਾਖੀ ਦੇ ਲਈ ਜੰਗ ਲੜਦੀਆਂ ਸੀ ਔਰ ਔਰ ਜਿਹੜੇ ਬਾਹਰੋਂ ਹੋਰਾਂ ਮੁਲਕਾਂ ਤੋਂ ਇਸ ਦੇਸ਼ ਦੀ ਇੱਜ਼ਤ ਦੇ ਉੱਤੇ ਇਸ ਦੇਸ਼ ਦੀ ਸੰਸਕ੍ਰਿਤੀ ਦੇ ਉੱਤੇ ਅਜ਼ਮਤ ਦੇ ਉੱਤੇ ਸਾਡੇ ਦੇਸ਼ ਦੇ ਜੋ ਸਾਡਾ ਸਾਡੇ ਮਤਲਬ ਕਿ ਧਰਮ ਮੰਦਰ ਦੇ ਸਾਡੇ ਗੁਰੂ ਘਰ ਨੇ ਜਿਹੜੇ ਉਹਨਾਂ ਦੇ ਉੱਤੇ ਹਮਲਾਵਰ ਆਉਂਦੇ ਸੀ ਤਾਂ ਉਹਨਾਂ ਦਾ ਮੂੰਹ ਤੋੜਵਾ ਜਵਾਬ ਦੇ ਕੇ ਸਾਡੇ ਜਿਹੜੇ ਕੌਮ ਦੇ ਜਰਨੈਲ ਸੀ ਇਹ ਉਹਨਾਂ ਨੂੰ 21 ਦਾ 51 ਪਾ ਕੇ ਵਾਪਸ ਤੋਰਿਆ ਕਰਦੇ ਸੀ ਸੋ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ ਉਹ ਹਾਸ਼ੀਏ ਤੇ ਵੀ ਨਹੀਂ ਰਹਿੰਦੀਆਂ ਉਹ ਉਹ ਹਿਸਟਰੀ ਤੋਂ ਡਿਲੀਟ ਹੋ ਜਾਂਦੀਆਂ ਸੋ ਇਸ ਕਰਕੇ ਬੜੀ ਵੱਡੀ ਹਿਸਟਰੀ ਹੈ ਬਹੁਤ ਵੱਡੀ ਸਾਡੀ ਹਿਸਟਰੀ ਹੈ ਬੜੀ ਮਹਾਨ ਹਿਸਟਰੀ ਹੈ ਕਿ ਆਸੀ ਚਾਹੇ ਅਬਦਾਲੀ ਆਏ ਹੋਣ ਚਾਹੇ ਦੁਰਾਨੀ ਆਏ ਹੋਣ ਚਾਹੇ ਕੋਈ ਵੀ ਉਸ ਸਮੇਂ ਦੇ ਉਹ क्रੂਅਲ क्रੂਅਲ ਮਤਲਬ ਜ਼ਾਬਰ ਜ਼ੁਲਮ ਕਰਨ ਵਾਲੇ ਉਹ ਰਾਜੇ ਆਏ ਹੋਣ ਜਿਨ੍ਹਾਂ ਨੇ ਆ ਕੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਆ ਕੇ ਦੇਸ਼ ਦੀ ਸਾਡੀ ਸੰਸਕ੍ਰਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਸਾਡੇ ਯੋਧੇ ਡਟ ਕੇ ਹਮੇਸ਼ਾ ਲੜੇ ਨੇ ਜਾਨਵਾਰੀਆਂ ਪਰਿਵਾਰਾਂ ਬਾਰੇ ਨੇ ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪੁਆਏ ਨੇ ਮਾਵਾ ਨੇ ਬੱਚਿਆਂ ਦੇ ਆਪਣੇ ਸੋ ਐਸੇ ਜਰਨੈਲਾਂ ਨੂੰ ਯਾਦ ਕਰਦੇ ਹੋਏ ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਤੁਸੀਂ ਦੇਖਿਆ ਆਊਗਾ ਕਿ ਐਡੀ ਵੱਡੀ ਪ੍ਰਤਿਮਾ ਜਿਹੜੀ ਹੈ ਬਾਬਾ ਜੱਸਾ ਸਿੰਘ ਰਾਮਗੜੀਆ ਜੀ ਦੀ ਅੱਜ ਉਹਦੇ ਸਥਾਪਿਤ ਕੀਤੀ ਗਈ ਹੈ ਸੋ ਮੈਂ ਪੂਰੇ ਭਾਈਚਾਰੇ ਨੂੰ ਅੱਜ ਦੇ ਇਸ ਮਹਾਨ ਦੰਦੀ ਇਸ ਮਹਾਨ ਦੰਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਇਸੇ ਤਰੀਕੇ ਨਾਲ ਸਾਡੇ ਸੂਬੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਬਹੁਤ ਬਹੁਤ ਧੰਨਵਾਦ ਵਾਇਗੁਰ ਸਿੰਘ ਖਾਲਸਾ ਵਾਇਗੁਰ ਸਿੰਘ ਜੀ ਬਖਸ਼ ਸਰ ਇੱਕ ਪੋਲੂਸ਼ਨ ਮਸ਼ੀਨ ਲੱਗੀ ਹੋਈ ਆ ਪ੍ਰੂਸ਼ਨ ਕੰਟਰੋਲ ਕਰਨ ਵਾਸਤੇ ਉਹ ਕਾਫੀ ਟਾਈਮ ਤੋਂ ਵਰਕਿੰਗ 'ਚ ਨਹੀਂ ਹੈ ਐ ਵੈਸੇ ਤਾਂ ਇਹ ਜਿਹੜੀ ਪੋਲੂਸ਼ਨ ਮਸ਼ੀਨ ਹੈ ਜਿੱਥੇ ਤੱਕ ਇਹ ਜਦੋਂ ਲਗਵਾਈ ਗਈ ਸੀ ਇਹ ਮੈਂ ਯਤਨ ਕੀਤਾ ਸੀ ਤਾਂ ਇਹ ਵਰਕਿੰਗ 'ਚ ਇਹ ਲਗਵਾਈ ਗਈ ਸੀ ਇਹਦਾ ਹੱਦ ਤੱਕ ਕਿਲੋਮੀਟਰ ਦਾ ਰੇਡੀਅਸ ਹੈ ਜਿੱਥੋਂ ਇਹ ਫਿਊਮਸ ਨੂੰ ਖਿੱਚਦੀ ਹੈ ਤੁਸੀਂ ਡੇਲੀ ਵੇਸ ਤੇ ਦੇਖਿਆ ਹੋਣਾ ਕਿ ਅਸੀਂ ਖੰਨੇ ਦੇ ਵਿੱਚ ਜਿਹੜਾ ਰੋਜ਼ AQI ਹੈ ਜਿਹੜਾ ਚੈੱਕ ਕਰਵਾਨੇ ਆ ਔਰ ਪੂਰੇ ਪੰਜਾਬ ਦਾ ਸਭ ਤੋਂ ਬੈਸਟ AQI ਹੈ ਜਿਹੜਾ ਉਹ ਹਰ ਵਾਰ ਹੈ ਜਿਹੜਾ ਸਾਡੇ ਖੰਨੇ ਦਾ ਸਥਾਪਿਤ ਹੁੰਦਾ ਉਦੋਂ ਜਦੋਂ ਕਾਂਗਰਸ ਦੀ ਸਰਕਾਰ ਸੀ ਖੰਨੇ ਦੇ ਅੰਦਰ ਉਸ ਵਕਤ ਪੰਜ ਵਾਰ ਅਖਬਾਰ ਚ ਖਬਰ ਲੱਗੀ ਸੀ ਕਿ ਖੰਨਾ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਆਉਂਦਾ ਹੈ ਇਹਦੀ ਪੋਲੂਸ਼ਨ ਦੇ ਵਿੱਚ ਇਹ ਸਭ ਤੋਂ ਗੰਦੇ ਸ਼ਹਿਰਾਂ ਚ ਭਾਰਤ ਚ ਆਉਂਦਾ ਸੀ ਅੱਜ 3 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਯਤਨਾ ਸਦਕਾ ਸਾਡੀ ਟੀਮ ਦੇ ਯਤਨਾ ਸਦਕਾ ਸਾਡੀ ਚੰਗੀ ਸੋਚ ਆਪਣੇ ਸ਼ਹਿਰ ਪ੍ਰਤੀ ਸੋਚ ਦੇ ਸਦਕਾ ਅੱਜ ਇਹੀ ਖੰਨਾ ਜਿਹੜਾ ਕਿ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਟੌਪ ਤੇ ਆਂਦਾ ਜਿਹਦਾ AQI ਦਾ ਡਾਟਾ ਹਮੇਸ਼ਾ 100 ਤੋਂ ਥੱਲੇ ਥੱਲੇ ਰਹਿੰਦਾ ਜੀ ਸੋ ਬਹੁਤ ਬਹੁਤ ਧੰਨਵਾਦ ਜੀ ਅੱਜ ਇੱਕ ਹੋਰ ਬਹੁਤ ਵੱਡਾ ਬੱਸ ਸਟੈਂਡ ਬਣਿਆ ਹੋਇਆ ਬਹੁਤ ਖੂਬਸੂਰਤ ਬੱਸ ਸਟੈਂਡ ਥੋੜੀ ਉੱਥੇ ਬਣਾਇਆ ਲੇਕਿਨ ਜਿਹੜੀ ਦਿੱਲੀ ਜਾਂਦੀਆਂ ਬਸਾਂ ਨੇ ਉਹ ਅੱਜ ਵੀ ਤੁਸੀਂ ਬੜਾ ਸੰਘਰਸ਼ ਕੀਤਾ ਜੀ ਉਹਦੇ ਵਾਸਤੇ ਅੱਜ ਵੀ ਜਿਹੜਾ ਹੈ ਸਮਾਧੀ ਰੋਡ ਦੇ ਉੱਪਰ ਬੱਸਾਂ ਖੜ੍ਹ ਔਰ ਬਹੁਤ ਜ਼ਿਆਦਾ ਜਿਹੜਾ ਹੈ ਨਹੀਂ ਬਿਲਕੁਲ ਨਹੀਂ ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਸਮਾਦੀ ਰੋਡ ਤੋਂ ਅਗਲੇ ਪਾਸੇ ਸ਼ਿਫਟ ਕਰ ਦਿੱਤੀਆਂ ਨੇ ਕਿਵੇਂ ਉਹ ਬੱਸ ਸਟੈਂਡ 'ਚ ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ ਕਿੰਨਾ ਇਟ ਲੋਜੀਕਲ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿ ਖੰਨੇ ਦੇ ਅੰਦਰ ਤਾਂ ਪਹਿਲਾ ਜਾਮ ਦੀ ਏਡੀ ਵੱਡੀ ਪ੍ਰੋਬਲਮ ਹੈ ਪਹਿਲਾ ਤੁਸੀਂ ਚਾਹਨੇ ਹੋ ਕਿ ਲੁਧਿਆਣੇ ਤੋਂ ਆਈਆਂ ਬੱਸਾਂ ਪਹਿਲਾ ਅਮਰੋਹ ਰੋਡ ਤੋਂ ਯੂ ਟਰਨ ਲੈਣ ਅੱਡੇ ਚਾਨ ਪਹਿਲਾ ਤਾਂ ਉੱਥੋਂ ਜਾਮ ਲੱਗੇ ਫਿਰ ਅੱਡੇ ਤੋਂ ਜਾ ਕੇ ਲਲਹੀੜੀ ਰੋਡ ਚੌਂਕ ਤੋਂ ਯੂ ਟਰਨ ਲੈਣ ਉੱਥੇ ਜਾਮ ਲੱਗੇ ਵੀ ਐਡਾ ਲੰਬਾ ਜਾਮ ਦੇ ਗੇਟ ਦੇ ਵਿੱਚ ਪਾ ਕੇ ਇਹ ਐਡਾ ਸਰਕਟ ਤਿਆਰ ਕਰਨ ਦੀ بجائے ਅਸੀਂ ਜਿਹੜਾ ਇਹਦੇ ਲਈ ਸਟੋਪੇਜ ਹੈ ਜਿਹੜਾ ਟੈਂਪਰੇਰੀ ਸਟੋਪੇਜ ਆ ਅਸੀਂ ਪਰਲੇ ਪਾਸੇ ਬਣਾਇਆ ਸੋ ਇਸ ਗੱਲ ਦੇ ਉੱਤੇ ਉਲਟਾ ਸ਼ਲਾਗਾ ਕਰਨੀ ਚਾਹੀਦੀ ਹੈ ਮੰਤਰੀ ਜੀ ਇੱਕ ਪ੍ਰੋਬਲਮ ਹੋ ਰਿਹਾ ਲੋਕ ਨਾ ਉੱਥੇ ਖੜਦੇ ਨੇ ਧੁੱਪ ਬਹੁਤ ਹੁੰਦੀ ਹੈ ਬੱਚਿਆਂ ਨੂੰ ਪਾਣੀ ਪੀਂਦਾ ਜਾ ਰੱਖਣ ਦਾ ਕੋਈ ਸ਼ੈੱਡ ਨਹੀਂ ਹੈ ਕੋਈ ਚੇਅਰ ਨਹੀਂ ਉਹ ਮੈਂ ਪਾਸ ਕਰਵਾਤਾ ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੋਹਣਾ ਇੱਕ ਬੈਠਣ ਨੂੰ ਜਿਵੇਂ ਇੱਕ ਸ਼ੈੱਡ ਇਸ ਤਰੀਕੇ ਦਾ ਜਿਹੜਾ ਫੈਬ੍ਰੀਕੇਟਿਡ ਸ਼ੈੱਡ ਤੇ ਇੱਕ ਪਾਣੀ ਦਾ ਉੱਥੇ ਪ੍ਰੋਪਰ ਇੰਤਜ਼ਾਮ ਹੋਪਰ ਸਰ ਬਾਥਰੂਮ ਵਗੈਰਾ ਵੀ ਨਹੀਂ ਚੱਲੇ ਔਖੇ ਲੇਡੀਜ਼ ਦਾ ਬਾਥਰੂਮ ਦਾ ਟਿਕਾਣਾ ਬਾਥਰੂਮ ਆਸੀਂ ਸਾਰੇ ਚੌਕਾਂ ਦੇ ਵਿੱਚ ਬਣਾਉਣ ਲੱਗੇ ਆ ਜਿਹੜੇ ਸਾਡੇ 4 ਮੇਨ ਚੌਕ ਨੇ ਉਹਨਾਂ ਦਾ ਟੈਂਡਰ ਲੱਗ ਚੁੱਕਿਆ ਪੀ ਡਬਲਯੂ ਡੀ ਉਹਨੂੰ ਉਹਨੂੰ ਇਹ ਅਲੋਟ ਹੋ ਚੁੱਕਿਆ ਕੰਮ ਹੈ ਜਿਹੜਾ ਵਰਕ ਤੇ ਬਹੁਤ ਜਲਦੀ ਤੁਸੀਂ ਆ 3-4 ਮਹੀਨੇ ਦੇ ਅੰਦਰ ਅੰਦਰ ਦੇਖੋਗੇ ਖੰਨੇ ਦੇ ਵਿੱਚ ਟਾਪ ਕੁਆਲਿਟੀ ਦੇ ਜਿਹੜੇ ਬਾਥਰੂਮ ਨੇ ਸਾਰੇ ਚੌਂਕਾਂ ਦੇ ਵਿੱਚ ਅਤ ਅਧੂਨਿਕ ਕਿਸਮ ਦੇ ਬਾਥਰੂਮ ਬਣ ਕੀਤੇ ਆ। ਪਤਾ ਲੱਗਿਆ ਸੀ ਕਿ ਤੁਸੀਂ ਸੈਡਾਂ ਤੇ ਇੰਟਰਲੋਕਿੰਗ ਟਾਈਲ ਲਵਾ ਰਹੇ ਹੋ। ਬਹੁਤ ਵਧੀਆ ਪ੍ਰੋਜੈਕਟ ਹੈ। ਕੀ ਪਲੈਨਿੰਗ ਹੈ ਸਰੋਜੀ? ਉਹਦੇ ਲਈ ਮੇਰੀ ਐਨਐਚਆਈ ਦੇ ਨਾਲ ਕਈ ਮੀਟਿੰਗਾਂ ਹੋਈਆਂ। ਮੀਟਿੰਗਾਂ ਹੋਣ ਤੋਂ ਬਾਅਦ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਦੋਨੇ ਪਾਸੇ ਇੰਟਰਲੋਕਿੰਗ ਵਾਲ ਟੂ ਵਾਲ ਟਾਈਲ ਲਾਉਣ ਦਾ ਇਹ ਅਸੀਂ ਜਲਦੀ ਉਹ ਸ਼ੁਰੂ ਕਰ ਦਾਂਗੇ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਨਾ ਹੈ। ਖੰਨਾ ਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਸ਼ਖਬਰੀ ਹੈ ਜਿਹੜੀ ਕਿਸੇ ਵੀ ਵਕਤ ਉਹਨੂੰ ਮਿਲ ਸਕਦੀ ਹੈ ਕਿ ਖੰਨੇ ਦੇ ਵਿੱਚ ਇੰਟਰਲੋਕਿੰਗ ਟਾਇਲ ਲੱਗਣ ਦਾ ਕੰਮ ਸਟਾਰਟ ਹੋ ਗਿਆ ਉਹਦੇ ਨਾਲ ਡਸਟ ਫਰੀ ਖੰਨਾ ਤਾਂ ਹੋਊਗਾ ਹੀ ਹੋਊਗਾ ਕਿਤੇ ਵੀ ਇੱਕ ਇੱਕ ਕਿਣਕਾ ਵੀ ਡਸਟ ਨਹੀਂ ਰਹੂਗੀ ਖੰਨੇ 'ਚ ਪਲੱਸ ਜਿਹੜੀ ਇਹ ਪਾਰਕਿੰਗ ਦੀ ਏਡੀ ਵੱਡੀ ਸਮੱਸਿਆ ਹੈ ਤੇ ਜਿਹੜੀ ਚਾਈਨਾ ਦੀ ਕੰਧ ਕਰਾ ਕੇ ਗਏ ਨੇ ਪੁਰਾਣੇ ਜਿਹੜੇ ਉਹਰੇ ਸੀਗੇ ਮੰਤਰੀ ਕਹਿੰਦੇ ਸੀ ਆਪਣੇ ਆਪ ਨੂੰ ਇਹ ਪੁਰਾਣੇ ਲੀਡਰ ਕਹਿੰਦੇ ਸੀ ਐਮਪੀ ਕਹਿੰਦੇ ਸੀ ਆ ਸਾਹਮਣੇ ਗ੍ਰੇਟ ਵਾਲ ਆਫ ਚਾਈਨਾ ਤੁਸੀਂ ਦੇਖਦੇ ਹੋ ਏਡੀ ਕੰਧ ਇਹ ਜਿਹੜੀ ਕੰਧ ਹੈ ਇਹ ਕੰਧ ਕਰਕੇ ਜਿਹੜੀ ਸਾਨੂੰ ਪਾਰਕਿੰਗ ਦੀ ਏਡੀ ਜਿਹਨੇ ਸਾਡੇ ਸ਼ਹਿਰ ਨੂੰ ਸੋਹਣੇ ਸ਼ਹਿਰ ਨੂੰ ਖੰਨੇ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਇਹਨੂੰ ਵੀ ਅਸੀਂ ਯਾਨੀ ਕਿ ਇਹਦਾ ਵੀ ਅਸੀਂ ਪ੍ਰੋਸੀਜਰ ਅਡਾਪਟ ਕਰਕੇ ਕਿਤਾ ਇਹਦੀ ਪਾਰਕਿੰਗ ਦਾ ਇੰਤਜ਼ਾਮ ਕਰ ਰਹੇ ਆ ਦੂਸਰਾ ਮੈਂ ਪੈਰਵਾਈ ਕਰੂੰਗਾ ਪੈਰਵਾਈ ਕਰਕੇ ਮੇਰੀ ਗੱਲ ਚੱਲ ਰਹੀ ਹੈ ਪ੍ਰਮਾਤਮਾ ਨੇ ਸੁੱਖ ਰੱਖੀ ਹਲੇ ਮੈਂ ਕਮਿਟਮੈਂਟ ਨਹੀਂ ਕਰ ਸਕਦਾ ਪਰ ਜੇ ਪ੍ਰਮਾਤਮਾ ਨੇ ਸੁੱਖ ਰੱਖੀ ਇਹ ਜਿਹੜੀ ਕੰਧ ਨੂੰ ਮੈਂ ਜਿਹੜਾ ਪੁਲ ਬਣਿਆ ਇਹਨੂੰ ਵੀ ਅਸੀਂ ਠੀਕ ਕਰਾਵਾਂਗੇ ਇਹਨੂੰ ਵੀ ਪਿਲਰਾਂ ਤੇ ਬਣਾਉਣ ਲਈ ਅਸੀਂ ਉਪਰਾਲਾ ਕਰਾਂਗੇ ਧੰਨਵਾਦ